ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਗੋਪਾਲੀਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਗੁਰਦੁਆਰਾ ਸਾਹਿਬ ਬਾਬਾ ਜੋਤ ਚੰਦ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ ਦਲ ਪੰਥ ਅਮਰ ਸ਼ਹੀਦ Baba Deep Singh Ji ਜਥੇਬੰਦੀ ਗੋਪਾਲੀਆਂ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਦਲ ਪੰਥ ਅਮਰ ਸ਼ਹੀਦ Baba Deep Singh Ji ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਜਾ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੇਵਾਦਾਰ ਜਥੇਦਾਰ ਕੁਲਵੰਤ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਦਲ ਪੰਥ ਅਮਰ ਸ਼ਹੀਦ Baba Deep Singh Ji ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਠ ਫਰਵਰੀ ਨੂੰ ਮਹਾਨ ਨਗਰ ਕੀਰਤਨ ਸਜਾਏ ਜਾਣਗੇ। ਇਹ ਮਹਾਨ ਨਗਰ ਕੀਰਤਨ ਗੋਪਾਲੀਆਂ ਤੋਂ ਆਰੰਭ ਹੋ ਕੇ ਪਿੰਡ ਹੁਕੜਾ, ਰੂਪੋਵਾਲ, ਰਹੱਲੀ, ਡਾਂਡੀਆਂ, ਮਾਹਲਾ, ਭਾਣਾ, ਲਾਲਪੁਰ, ਲਕਸੀਹਾਂ, ਖੈਰੜ ਅੱਛਰਵਾਲ, ਹਕੂਮਤਪੁਰ, ਖੜੌਦੀ, ਗਣੇਸ਼ਪੁਰ ਭਾਲਟਾ, ਖੇੜਾ, ਦਾਦੂਵਾਲ, ਗੋਂਦਪੁਰ, ਛੋਟਾ ਸਰਹਾਲਾ, ਵੱਡਾ ਸਰਹਾਲਾ ਤੋਂ ਹੁੰਦੇ ਹੋਏ ਗੋਪਾਲੀਆਂ ਵਿਖੇ ਸਮਾਪਤੀ ਹੋਵੇਗੀ। ਉਹਨਾਂ ਦੱਸਿਆ ਕਿ ਨੌਂ ਤਰੀਕ ਨੂੰ ਕੀਰਤਨ ਦਰਬਾਰ ਸਜਾਏ ਜਾਣਗੇ, ਜਿਸ ਵਿੱਚ ਭਾਈ ਦਿਆਲ ਸਿੰਘ ਜੀ ਅੰਮ੍ਰਿਤਸਰ, ਬਲਜੋਤ ਸਿੰਘ ਤੇ ਸਿਮਰਨਜੀਤ ਸਿੰਘ ਕਵੀਸ਼ਰੀ ਜੱਥਾ ਚੱਬੇਵਾਲ, ਭਾਈ ਗੁਰਜੀਤ ਸਿੰਘ ਤੇ ਭੱਠਲ ਕਵੀਸ਼ਰੀ ਜੱਥਾ ਤੇ ਹੋਰ ਸਾਧੂ ਸੰਤ Katha kirtan ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਦੱਸਿਆ ਕਿ ਇਸ ਮੌਕੇ ਡਾਕਟਰ ਸੰਦੀਪ ਦਾਦਰਾ ਜੀ ਵੱਲੋਂ ਦਾਦਰਾ ਹਸਪਤਾਲ ਭਾਮ ਵੱਲੋਂ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਜਾਵੇਗਾ, ਜਿਸ ਵਿੱਚ ਫ੍ਰੀ ਦਵਾਈਆਂ ਤੇ ਟੈਸਟ ਵੀ ਫ੍ਰੀ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਇਸ ਮੌਕੇ ਚਾਹ ਪਕੌੜੇ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ। ਸਟੇਜ ਸੈਕਟਰੀ ਦੀ ਸੇਵਾ ਨਿਰਮਲ ਸਿੰਘ ਡਾਂਡੀਆਂ ਵਾਲਿਆਂ ਵੱਲੋਂ ਨਿਭਾਈ ਜਾਵੇਗੀ। ਇਸ ਮੌਕੇ ਸੇਵਾਦਾਰ ਜਥੇਦਾਰ ਕੁਲਵਰਨ ਸਿੰਘ, ਜਥੇਦਾਰਨੀ ਕੁਲਵਿੰਦਰ ਕੌਰ, ਜਥੇਦਾਰ ਹਰਵਿੰਦਰ ਸਿੰਘ ਰਾਣਾ, ਮਦਨ ਸਿੰਘ, ਨਿਰਮਲ ਸਿੰਘ, ਗੁਰਮੇਲ ਸਿੰਘ, ਲਖਵਿੰਦਰ ਸਿੰਘ, ਜੰਗ ਬਹਾਦਰ ਇਸ ਮੌਕੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
Waheguru ਕਾ ਖਾਲਸਾ, waheguru ਕੀ ਫਤਿਹ। ਬਾਬਾ ਦੀਪ ਸਿੰਘ ਦੇ ਲੱਖ ਲੱਖ ਵਧਾਈਆਂ ਉਹਨਾਂ ਦੀਆਂ, ਗੁਰਪੁਰਬ ਦੀਆਂ, ਮਹਾਰਾਜ ਦੀਆਂ।
ਤਾਂ ਦਲ ਪੰਥ ਬਾਬਾ ਦੀਪ ਸਿੰਘ ਜਥੇਬੰਦੀ ਵੱਲੋਂ ਅਸੀਂ ਮਨਾ ਰਹੇ ਹਾਂ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ, ਮਹਾਰਾਜ ਦੀ ਕਿਰਪਾ ਨਾਲ। ਤਾਂ ਬਾਕੀ ਸੰਗਤਾਂ ਵੀ ਸਹਿਯੋਗ ਦੇਣ ਨਾਲ ਵੱਧ ਤੋਂ ਵੱਧ। ਇਲਾਕਾ ਇਲਾਕੇ ਦਾ ਬਹੁਤ ਤਕੜਾ ਸਹਿਯੋਗ ਆ। ਅੱਗੇ ਵੀ ਇਲਾਕੇ ਨੇ ਸਹਿਯੋਗ ਦਿੱਤਾ, ਹੁਣ ਵੀ ਦੇਣਗੇ, ਆਸ ਬਹੁਤ ਆ ਮਹਾਰਾਜ ਦੇ। ਅਤੇ ਬਾਕੀ ਢਾਡੀ ਜਥੇ, ਕੀਰਤਨੀ ਜਥਾ ਸਾਰੇ ਪਹੁੰਚ ਰਹੇ ਆ, ਸਾਧੂ ਸੰਤ ਵੀ ਪਹੁੰਚ ਰਹੇ ਆ, ਜਥੇਬੰਦੀਆਂ ਵੀ ਸਾਰੀਆਂ ਆ ਰਹੀਆਂ। ਮਹਾਰਾਜ ਦੀ ਕਿਰਪਾ ਹੋਵੇ ਸੱਚੇ ਪਾਤਸ਼ਾਹ। ਬਾਕੀ ਇਲਾ- ਇਲਾਕੇ ਦਾ ਬਹੁਤ ਵੱਡਾ ਸਹਿਯੋਗ ਇਲਾਕੇ ਦਾ ਆ, ਸੰਗਤਾਂ ਦਾ ਇਲਾਕੇ ਦਾ ਬਹੁਤ ਸਹਿਯੋਗ ਆ ਇਸ ਨਗਰ ਕੀਰਤਨ ਵਿੱਚ। ਮਹਾਰਾਜ ਏਦਾਂ ਹੀ ਸਾਥ ਦਿੰਦਾ ਰਹੇ ਤੇ ਏਦਾਂ ਹੀ ਸੇਵਾ ਲੈਂਦਾ ਰਹੇ। ਅੱਠ ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾਊਗਾ, ਦੂਏ ਦਿਨ ਖੁੱਲ੍ਹਾ ਪੰਡਾਲ ਚੱਲੂਗਾ। ਮਹਾਰਾਜ ਦੀ ਕਿਰਪਾ ਨਾਲ ਦਵਾ- ਡਾਕਟਰ ਵੀ ਆਉਣਗੇ, ਇਲਾਜ ਵੀ ਚੈੱਕ ਕਰਨਗੇ, ਨਾਲ ਦਵਾਈਆਂ ਵੀ ਦੇਣਗੇ, ਇਹਦੇ ਵਿੱਚ ਸਾਥ ਦੇਣਗੇ ਡਾਕਟਰ ਸਾਹਿਬ ਵੀ। ਬਾਕੀ ਲੰਗਰ ਟੋਟਲ ਲੰਗਰ ਚੱਲੇਗਾ। waheguru ਕਾ ਖਾਲਸਾ ਤਾਂ waheguru ਕੀ ਫਤਿਹ।